ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ। ਪੀੜਤ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਵਿੱਚੋਂ ਉੱਠ ਕੇ ਜਿਹੜਾ ਕੋਈ ਨਾਰਾ
ਫੇਰ ਲੱਗਣੀਆਂ।
ਸਾਨੂੰ ਕਰ ਲੈਣਾ, ਗ੍ਰਿਫਤਾਰ ਹੋ ਜਾਈਏ।
ਗ੍ਰਿਫਤਾਰੀ ਦੇਣ ਲਈ ਤਿਆਰ ਹੋ ਸਾਰੇ?
ਲਿਆ ਵੀ ਗੱਡੀਆਂ। ਪੁਲਿਸ ਪ੍ਰਸ਼ਾਸਨ ਮਰਦਾਬਾਦ। ਤੁਹਾਡੇ ਜ਼ਖਮਾਂ ਦਾ ਮਲਮ ਦਾ ਕੀ ਲਾਉਣਾ?
ਇਹਨਾਂ ਲੂਣ ਪਾਇਆ।
ਕਿਸੇ ਦਾ ਯਾਰ ਕਿਸੇ ਦੇ ਸਿੱਖੇ ਸਿਖਾਏ, ਪਤਾ ਨਹੀਂ ਕਿਸੇ ਸਿਆਸੀ ਲੀਡਰ ਦਾ ਕੋਈ ਤਾਂ ਥਾਪੜਾ ਹੋਊਗਾ। ਅੱਛਾ, ਤੁਹਾਨੂੰ ਇਨਸਾਫ ਦੇਣ ਦੀ ਬਜਾਏ ਕਹਿੰਦੇ ਤੁਹਾਡੀਆਂ ਗ੍ਰਿਫਤਾਰੀਆਂ ਪਾ ਲੈਂਦੇ ਆ। ਡੀਐਸਪੀ ਸਾਹਿਬ, ਲਿਆਓ ਗੱਡੀਆਂ ਤੇ ਕਰੋ ਗ੍ਰਿਫਤਾਰ, ਭਰੋ ਜੇਲ੍ਹਾਂ। ਘੱਟੋ ਘੱਟ ਪੰਜਾਬ ਦੇ ਵਿੱਚ ਜਿਹੜਾ ਲੋਕ ਦੁਹਾਈਆਂ ਪਾਉਂਦੇ ਵੀ ਕਾਨੂੰਨ ਰਾਜ ਆ, ਇੱਥੇ ਲੋਕਤੰਤਰ ਆ। ਪਤਾ ਲੱਗੇ ਵੀ ਆ ਜਿਹੜੇ ਦਲਿਤਾਂ ਦੀ ਥਾਂ ਇਹ ਆ, ਜੇ ਧੱਕਾ ਹੁੰਦਾ, ਕੋਈ ਪਰਿਵਾਰ ਦਾ ਜੀ ਜਾਂਦਾ ਆ, ਉਹ ਇਕੱਠੇ ਹੋ ਕੇ ਆਪਣੀ ਗੱਲ ਵੀ ਨਹੀਂ ਕਰ ਸਕਦੇ। ਔਰ ਲਾਹਨਤ ਆ ਮੈਨੂੰ ਉਹਨਾਂ ਅਫਸਰਾਂ ਤੇ ਵੀ ਜਿਹੜੇ ਕਹਿਣ ਨੂੰ ਤਾਂ ਕਹਿ ਦਿੰਦੇ ਆ ਅਸੀਂ ਤੁਹਾਡੇ ਭਾਈਚਾਰੇ ਚੋਂ ਆ, ਪਰ ਅੱਜ ਭੁਗਤਦੇ ਕਿਹੜੇ ਪਾਸੇ ਹੋ? ਵਰਦੀ ਜਿਹੜੀ ਆ ਉਹ ਸਟੇਟ ਦਾ ਪਾਰਟ ਆ। ਸਟੇਟ ਦਾ ਮਤਲਬ ਇਹ ਆ, ਇਹ ਲੜਕੀ ਦੇ ਇਨਸਾਫ ਦੇ ਵਿੱਚ ਭਗਵੰਤ ਮਾਨ ਅੜਿੱਕਾ ਆ, ਇੱਥੇ ਦਾ ਐਸਐਸਪੀ ਅੜਿੱਕਾ ਬਣਦਾ ਆ। ਜੇ ਅਜੇ ਤੱਕ ਗ੍ਰਿਫਤਾਰੀਆਂ ਨਹੀਂ ਹੋਈਆਂ, ਇਹਦਾ ਮਤਲਬ ਕਿ ਇੱਥੇ ਦਾ ਡੀਐਸਪੀ ਜਿਹੜਾ ਆ ਉਹ ਇਸ ਮਸਲੇ 'ਚ ਅੜਿੱਕਾ ਆ। ਕਰੋ, ਜੇ ਸਾਨੂੰ ਗ੍ਰਿਫਤਾਰੀਆਂ ਦੇ ਕੇ ਸਾਡੇ ਪਰਿਵਾਰ ਨੂੰ ਇਨਸਾਫ ਮਿਲਦਾ ਜਾਂ ਤੁਹਾਨੂੰ ਰੂਹ ਨੂੰ ਸਕੂਨ ਮਿਲਦਾ ਆ, ਅਸੀਂ ਜਿਹੜੀਆਂ ਗ੍ਰਿਫਤਾਰੀਆਂ ਦੇਣ ਨੂੰ ਤਿਆਰ ਆ। ਲਿਆਓ ਗੱਡੀਆਂ ਤੇ ਲਿਆਓ ਭਰੋ ਬੱਸਾਂ। ਇਹ ਮਸਲਾ ਪੂਰੇ ਪੰਜਾਬ ਦਾ ਮਸਲਾ ਪਾ ਕੇ ਜਿਹੜੀਆਂ ਨੱਚਦੀ ਫਿਰਦੀ ਅੱਗੇ ਪਿੱਛੇ। ਪਰ ਇੱਕ ਨੌਜਵਾਨ ਕੜੀ ਲੜਕੀ ਦਾ ਕਤਲ ਹੋਇਆ, ਉਹਦੇ ਪੇਟ 'ਚ ਉਹਦੇ ਤਿੰਨ ਮਹੀਨੇ ਬੱਚੇ ਦਾ ਕਤਲ ਹੋਇਆ ਆ। ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਆ? ਪਰ ਫਿਰ ਵੀ ਇਨਸਾਫ ਲੈਣ ਵਾਸਤੇ ਜੇ ਪਰਿਵਾਰ ਨੂੰ ਇੱਥੇ ਬਹਿਣਾ ਪੈ ਰਿਹਾ ਆ, ਫਿਰ ਸਾਨੂੰ ਦੇਖਣਾ ਚਾਹੀਦਾ ਇੱਥੇ ਦੀ ਸਰਕਾਰ ਉਹ ਸਿਸਟਮ ਦਾ ਹਿੱਸਾ ਆ ਜਿਹੜੇ ਉਹ ਕਿਹਨਾਂ ਦੇ ਪੱਖ 'ਚ ਭੁਗਤਦੇ ਆ। ਇਸ ਲਈ ਉਸ ਰੋਜ਼ ਵਸੋਂ ਜਿਹੜਾ ਆਪਾਂ ਅੱਜ ਇੱਥੇ ਇਕੱਠੇ ਹੋਏ ਆ, ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਲੰਮਾ ਸਮਾਂ ਰੱਖ ਕੇ ਆਰਾਮ ਦੇ ਨਾਲ ਬੈਠਣਾ ਆਪਾਂ। ਜਿੰਨਾ ਚਿਰ ਕੋਈ ਗ੍ਰਿਫਤਾਰੀਆਂ ਨਹੀਂ ਹੁੰਦੀਆਂ, ਜਿੰਨਾ ਚਿਰ ਕੋਈ ਇਨਸਾਫ ਦੀ ਜਿਹੜੀ ਆ ਸਾਨੂੰ ਜਿਹੜੀ ਆ ਕੋਈ ਆਸ ਨਹੀਂ ਦਿਖਦੀ ਹੈਗੀ, ਓਨਾ ਚਿਰ ਆਪਾਂ ਇੱਥੇ ਬੈਠਾਂਗੇ।